ਬੇਬੇ, ਆ ਭੂਤ ਪਿੰਨੇ ਕਾਹ ਤੋਂ ਕਹਿੰਦੇ ਇਹਨਾਂ ਨੂੰ? ਭੂਤਾਂ ਨੇ ਖਾਂਦੇ ਹੁੰਦੀਆਂ ਸੀ, ਕਾਹ ਤੋਂ ਬਣਾਉਂਦੇ ਭੂਤ?
ਇਹ ਤਾਂ ਜਵਾਕ ਆ, ਉਹ ਲੋਹੜੀਆਂ ਦੀਵਾਲੀਆਂ ਵੇਲੇ ਕਹਿੰਦੇ ਸਾਨੂੰ ਭੂਤ ਪਿੰਨੇ ਬਣਾ ਕੇ ਦਿਓ ਇਹਨਾਂ ਦੇ।
ਨਹੀਂ, ਇਹਨੂੰ ਭੂਤ ਪਿੰਨੇ ਕਾਹ ਤੋਂ ਕਹਿੰਦੇ ਆ?
ਕੀ ਪਤਾ ਹੁਣ ਵੀ ਕਹਿੰਦੇ ਵੀ ਭੂਤ ਪਿੰਨੇ ਭਾਈ। ਮੈਂ ਹੀ ਬਣਾਇਆ ਇਹ ਜੀ ਆਹ ਈਨੂ ਨਾਲੇ।
ਇੱਥੇ ਪਹੁੰਚੇ ਹਨ।
ਕਿੰਨੀ ਨਾਂ ਕੀ ਹੈ ਬੇਬੇ ਤੁਹਾਡਾ?
ਉਹਨਾਂ ਦੀ ਸ਼ਾਇਰੀ ਦੀ ਇੰਨੀ ਤਾਕਤ ਵੀ ਹੈ
ਮੇਰਾ ਨਾਂ ਚਤਨ ਕੌਰ ਹੈ ਜੀ।
ਚਤਨ ਕੌਰ। ਤੁਹਾਡਾ ਉਮਰ ਕਿੰਨੀ ਹੋ ਗਈ ਜੀ?
ਕਿ ਉਹ ਖੁਦ ਉਹਨਾਂ ਦੀ ਜਦੋਂ ਸ਼ੇਅਰ ਤੁਸੀਂ ਸੁਣੋਗੇ, ਤੁਸੀਂ ਮਜਬੂਰ ਹੋ ਜਾਓਗੇ।
95 ਸਾਲ। 95 ਸਾਲ ਉਮਰ ਲਾ ਦੇ। ਐਮਾਜ਼ੋਨ ਤੇ ਵੱਡੀਆਂ ਵੱਡੀਆਂ ਕੰਪਨੀਆਂ ਨਾ ਪਾਥੀਆਂ ਵੇਚ ਕੇ ਪੈਸੇ ਕਮਾਈ ਜਾਂਦੀਆਂ, ਤੇ ਪਰ ਉਹਦੀ ਹੁਣ ਉਦਾਹਰਨ ਆਪਾਂ ਪਿੰਡਾਂ ਦੇ ਵਿੱਚ ਦਿੰਦੇ ਆ। ਆਪਾਂ ਕਹਿੰਦੇ ਨਾ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਨੂੰ ਆਪਾਂ ਵੇਚ ਨਹੀਂ ਰਹੇ, ਵੇਚ ਕੇ ਪੈਸੇ ਨਹੀਂ ਕਮਾ ਰਹੇ। ਪਰ ਅੱਜ ਤੁਹਾਨੂੰ ਇੱਕ ਇਹੋ ਜਿਹਾ ਗਰੁੱਪ ਵਿਖਾਵਾਂਗੇ ਜਿਹੜੇ ਕਿ ਆ ਆਪਣੀਆਂ ਦੇਸੀ ਚੀਜ਼ਾਂ ਜਿਨ੍ਹਾਂ ਨੂੰ ਆਪਾਂ ਭੁੱਲ ਚੁੱਕੇ ਆ, ਵਿਸਾਰ ਚੁੱਕੇ ਆ, ਉਹ ਵੇਚ ਕੇ ਆਪਣਾ ਕੰਮ ਚਲਾ ਰਹੇ, ਘਰ ਪਰਿਵਾਰ ਚਲਾ ਰਹੇ ਆ। ਮਾਤਾ ਵਰਗੀਆਂ ਬੈਠੇ ਆ, ਆਪਾਂ ਸਾਰੇ ਗੱਲਾਂ ਬਾਤਾਂ ਵੀ ਕਰਦੇ ਆ, ਤੁਹਾਨੂੰ ਨਾਲ ਨਾਲ ਚੀਜ਼ਾਂ ਵੀ ਦਿਖਾ ਦਈਏ। ਆ ਆਪਣੇ ਹੱਥ 'ਚ ਝੋਲਾ ਹੈ ਨਾ, ਜਿਹਦੇ ਇੱਕ ਪਾਸੇ 35 ਲਿਖੀ ਹੋਈ ਤੇ ਇੱਕ ਪਾਸੇ ਪੰਜਾਬੀ ਬੋਲੋ। ਆ ਇਨੂ ਵਗੈਰਾ ਪਏ ਹੈਗੇ ਸਾਰੇ, ਡੋਰੀਆਂ ਡੋਰੀਆਂ ਵਾਲੇ ਆ, ਦੇਸੀ ਝੋਲੇ ਬਹੁਤ ਤਰ੍ਹਾਂ ਦੇ ਪਏ ਹੈਗੇ, ਤੇ ਆ ਡੱਬੇ ਬਣਾਏ ਹੋਏ ਆ। ਇੱਧਰ ਹੋਰ ਚੀਜ਼ਾਂ ਪਈਆਂ, ਦੇਖ ਸਕਦੇ, ਝਾਤ ਮਾਰ ਸਕਦੇ ਆ, ਡੋਰੀਆਂ ਪਰਾਂਦੇ ਵਗੈਰਾ ਪਏ ਆ। ਤੇ ਇੱਧਰ ਆ ਆਂਟੀ, ਝੋਲਾ ਤੁਸੀਂ ਬਣਾਉਣਾ ਇਹ?
ਹਾਂਜੀ।
ਇਹਦਾ ਤੁਹਾਨੂੰ ਵਿਚਾਰ ਕਿੱਥੋਂ ਆਇਆ ਵੀ ਇਹ ਬਣਾਉਣਾ ਚਾਹੀਦਾ ਹੈਗਾ?
ਇਹ ਵੀਰੇ ਵਿਚਾਰ ਇਸ ਕਰਕੇ ਆਇਆ ਵੀ ਹੁਣ ਦੇ ਬੱਚੇ ਤਾਂ ਬਸ ਇੰਗਲਿਸ਼ ਆਪਾਂ ਮੀਡੀਅਮ ਚ ਪਾਤੇ ਤੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਇਸ ਚੀਜ਼ ਦਾ।
ਲੀਡਰ
ਪੰਜਾਬੀ ਭੁੱਲ ਗਏ।
ਹਾਂ, ਪੰਜਾਬੀ ਭੁੱਲ ਗਏ।
ਇਹਦੇ ਨਾਲ ਐ ਵੀ ਯਾਦ ਰਹੂਗਾ ਹਨਾ ਵੀ ਕਿੰਨੇ ਅੱਖਰ ਹੈ।
ਹਾਂਜੀ। ਹਾਂਜੀ।
ਤੇ ਉਧਰਲੇ ਪਾਸੇ ਮਾਤਾ ਵਰਗੀਆਂ ਮੇਰੇ ਖਿਆਲ ਸਵਾਟਰ ਬੁਣੀ ਜਾਂਦੀ। ਕੀ ਮਾਤਾ, ਕੀ
ਧਾਰਾਂ ਕੱਢੇ ਮੈਂ ਇਹਨਾਂ ਦੇ ਨਾਲ ਹੀ ਆਉਂ।
ਮਾਤਾ ਉਧਰ ਵੀ ਗੱਲਾਂ ਮਾਰੀ ਆ। ਮਾਤਾ, ਕੀ ਬੁਣਦੇ ਇਹ?
ਅਸੀਂ ਜਰਾਬਾਂ ਬੁਣਦੇ ਵੀਰੇ ਸਭ।
ਜਰਾਬਾਂ ਬੁਣਦੇ ਆ, ਠੀਕ ਹੈ। ਤੇ ਇਹ ਪਿੰਡ ਕਿਹੜਾ ਜੀ ਤੁਹਾਡਾ?
ਸਾਡਾ ਪਿੰਡ ਸੇਮਾ ਵੀਰੇ।
ਜ਼ਿਲ੍ਹਾ ਬਠਿੰਡਾ ਪੈਂਦਾ ਹਨਾ ਜੀ। ਤੇ ਆਹ ਗਰੁੱਪ ਆ ਵੀ ਪਹਿਲਾਂ ਦਿਖਾ ਦਈਏ ਹਨਾ ਵੀ ਕਿਸੇ ਨੇ ਕੋਈ ਚੀਜ਼ ਪਹਿਲਾਂ ਲੈਣੀ ਕਰਨੀ ਹੁੰਦੀ ਆ ਤਾਂ ਆਹ ਨੰਬਰ ਤੇ ਵੀ ਸੰਪਰਕ ਕਰ ਸਕਦੇ ਆ।
ਹੈਲੋ,
ਤੇ ਮਾਤਾ, ਤੁਸੀਂ ਕੀ ਬੁਣਦੇ ਜੀ?
ਮੇਲਾ ਜਾਗਦੇ ਜੁਗਨੂਆਂ ਦਾ
ਜਰਾਬ ਆ ਜੀ।
ਅੱਛਾ, ਜਰਾਬਾਂ ਬੁਣ ਰਹੇ। ਹੋਰ ਕੀ ਕੀ ਚੀਜ਼ਾਂ ਤਿਆਰ ਕਰਦੇ ਆ ਜੀ?
ਵੈਲਫੇਅਰ ਸੁਸਾਇਟੀ ਵੱਲੋਂ
ਆਹ ਸਾਰੀਆਂ ਜਾਕਟ ਕੋਟੀਆਂ ਜੀ, ਜਰਾਬਾਂ, ਨਾਲੇ ਘੱਗਰਿਆਂ ਦੇ, ਸਾਰਾ ਕੁਝ ਜਿਹੜੀ ਚੀਜ਼ ਦੀ ਉਹ ਆ
ਮੇਲੇ ਦੇ ਤੀਸਰੇ ਦਿਨ
ਅੱਛਾ,
ਆਨਲਾਈਨ ਅਗਲਾ ਦੱਸਦਾ ਜੀ।
ਕਰਵਾਏ ਜਾ ਰਹੇ
ਤੇ ਇਹ ਵਿਕਦਾ ਕਿਵੇਂ ਇਹ ਸਮਾਨ, ਕਿੱਥੇ ਵਿਕਦਾ?
ਇਹ ਸਟਾਲਾਂ ਤੇ ਵਿਕਦਾ ਜੀ।
ਇਹ ਰਾਜ ਪੱਧਰੀ
ਜਿਵੇਂ ਮੇਲੇ ਆ ਉੱਥੇ ਜਾਂਦੇ ਆ?
ਕਵੀ ਦਰਬਾਰ
ਹਾਂਜੀ, ਲੁਧਿਆਣੇ ਲਾ ਕੇ ਆਏ ਆ ਪਹਿਲਾਂ।
ਅੱਛਾ, ਮੇਲੇ 'ਚ ਜਾਂਦਾ।
ਦੇ ਵਿੱਚ
ਹਾਂ, ਹਾਂਜੀ।
ਜ਼ਿਆਦਾਤਰ ਤਾਂ ਅਸੀਂ ਵੀਰੇ ਮੇਲੇ ਹੀ ਲਾਉਣੇ ਆਂਗੇ,
ਪਹੁੰਚੀਆਂ ਸਾਰੇ ਹੀ ਕਵੀ ਦਰਬਾਰਾਂ
ਹਾਂਜੀ।
ਤੇ ਪਰ ਜੇ ਕਿਸੇ ਨੇ ਆਨਲਾਈਨ ਮੰਗਵਾਉਣਾ ਅਸੀਂ ਉਹ ਵੀ ਭੇਜ ਦਿੰਦੇ ਆ।
ਨੂੰ, ਸਰੋਤਿਆਂ ਨੂੰ
ਅੱਛਾ।
ਤੇ ਪਰ ਸਾਡਾ ਸਮਾਨ ਬਹੁਤ ਦੂਰ ਦੂਰ ਤੱਕ ਜਾਣ ਲੱਗ ਗਿਆ।
ਤੇ ਹੋਰ ਸਾਰੇ ਮੇਲੀਆਂ
ਇਹ ਜਿਹੜਾ ਗਰੁੱਪ ਹੈ ਜੀ ਤੁਹਾਡਾ, ਕਿੰਨੀਆਂ ਕਿੰਨੀਆਂ ਔਰਤਾਂ ਦਾ ਗਰੁੱਪ ਹੁੰਦਾ ਇਹ?
ਸੁਸਾਇਟੀ ਵੱਲੋਂ ਤੇ ਸਾਡੇ ਕਵੀ ਦਰਬਾਰ
ਇਹ ਸਾਡਾ 10 ਜਣੀਆਂ ਦਾ ਗਰੁੱਪ ਹੈ ਵੀਰੇ। ਤੇ
ਪਿੰਡ ਚੋਂ ਹੀ ਬਣਦਾ ਸਾਰਾ ਗਰੁੱਪ ਇਹ?
ਦੇ
ਹਾਂਜੀ, ਸਾਡਾ ਸੈਲਫ ਹੈਲਪ ਗਰੁੱਪ ਹੈ ਜੀ। ਅਸੀਂ 10 ਜਣੀਆਂ ਮਿਲ ਕੇ ਕੰਮ ਕਰਦੀਆਂ।
ਕਨਵੀਨਰ
ਜੋ ਵੀ ਸਾਨੂੰ ਸਾਡੇ 'ਚ ਟੈਲੈਂਟ ਆ, ਅਸੀਂ ਉਹ ਆਪਦਾ ਇੱਕ ਦੂਜੀ ਨੂੰ ਦੱਸਦੀਆਂ, ਇੱਕ ਦੂਜੀ ਤੋਂ ਸਿੱਖਦੀਆਂ, ਇੱਕ ਦੂਜੀ ਤੋਂ ਉਹ ਕਰਦੀਆਂ।
ਵਾਹਿਦ ਅਤੇ ਪ੍ਰੀਤ ਕੈਂਥ ਵੱਲੋਂ ਤੇ ਸਾਰੇ ਬਠਿੰਡਾ ਸ਼ਹਿਰੀਆਂ ਵੱਲੋਂ ਤੁਹਾਨੂੰ ਖੁਸ਼ ਆਮਦੀਦ ਆਖਿਆ ਜਾਂਦਾ ਹੈ।
ਸਾਰੇ ਅਸੀਂ ਮੈਂਬਰ ਵਧੀਆ ਮਿਲ ਕੇ ਤੇ ਬਣਾਉਣੇ ਆ।
ਪ੍ਰੀਤ ਕੈਂਥ ਹੋਰਾਂ ਨੇ ਪਹਿਲਾਂ ਵੀ ਗੁਜ਼ਾਰਿਸ਼ ਕੀਤੀ ਹੈ
ਇੱਕ ਅਸੀਂ ਆਹ ਚੀਜ਼ ਤਿਆਰ ਕਰੀ ਹੈਗੀ, ਇਹ ਬੋਟੀ ਹੈ ਵੀਰੇ।
ਹਾਂਜੀ।
ਉਹਨਾਂ ਦੋਸਤਾਂ ਨੂੰ ਜਿਹੜੇ ਸਟਾਲਾਂ ਦੇ ਉੱਪਰ, ਵੱਖ-ਵੱਖ ਸਟਾਲਾਂ ਦੇ ਉੱਪਰ ਕਿਤਾਬਾਂ ਤੋਂ ਇਲਾਵਾ ਹੋਰ ਖਰੀਦੋ ਫਰੋਖਤ ਕਰ ਰਹੇ ਹਨ, ਕਿ ਉਹ ਕਿਰਪਾ ਕਰਕੇ ਪੰਡਾਲ
ਤੇ ਇਹ ਕੁਛ ਮੈਂਬਰ ਸਾਡੇ ਇਹ ਕਰਦੇ ਆ, ਕੁਛ ਸਾਡੇ ਝੋਲੇ ਕੱਢਦੇ ਆ, ਕੁਛ ਸਾਡੇ ਨਾਲੇ ਬਣਾਉਂਦੇ ਆ, ਕੁਛ ਸਾਡੇ ਇਨੂੰ ਬਣਾਉਂਦੇ ਆ। ਹਰ ਇੱਕ ਬੰਦੇ ਨੂੰ, ਹਰ ਇੱਕ ਬੰਦੇ ਦਾ ਅਲੱਗ-ਅਲੱਗ ਕੰਮ ਹੈ ਤੇ ਅਸੀਂ ਸਾਰੇ ਮਿਲ ਕੇ ਵਧੀਆ ਸਾਰੇ ਕੰਮ ਕਰਦੇ ਹਾਂ।
ਤੇ ਇਹਦੇ ਵਿੱਚੋਂ ਆਮਦਨੀ ਹੋ ਜਾਂਦੀ ਹੈ ਉਨੀ ਕੁ?
ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ।
ਹਾਂ ਵੀਰੇ, ਹੁਣ ਥੋੜਾ ਜਿਹਾ ਫਰਕ ਪਿਆ।
ਸਾਡੇ ਕੋਲ
ਪਹਿਲਾਂ ਤਾਂ ਸਾਨੂੰ ਵੀ ਸੇਲ ਦਾ ਹੀ ਨਹੀਂ ਪਤਾ ਸੀਗਾ, ਹੁਣ ਸਾਡੀ ਸੇਲ ਹੋਣ ਲੱਗ ਗਈ।
ਪੰਜਾਬ ਭਰ ਤੋਂ ਨਾਮਵਰ ਸ਼ਾਇਰ, ਜਿਨ੍ਹਾਂ ਵਿੱਚ ਮਾਨਯੋਗ ਵਿਜੇ ਵਿਵੇਕ ਸਾਹਿਬ,
ਹੁਣ ਅਸੀਂ ਵੀ ਵਧੀਆ ਆਪਦਾ ਰੁਜ਼ਗਾਰ ਤੋਰ ਲਿਆ ਤੇ ਵਧੀਆ ਸਾਨੂੰ ਮੁਨਾਫਾ ਇਸ ਚੀਜ਼।
ਠੀਕ ਹੈ, ਆਪਾਂ ਇੱਧਰ ਵੀ ਗੱਲ ਕਰ।
ਗੁਰਤੇਜ ਕੁਹਾਰਵਾਲਾ ਸਾਹਿਬ, ਸਤੀਸ਼ ਗੁਲਾਟੀ ਸਾਹਿਬ,
ਭੈਣ ਜੀ, ਆਹ ਜਿਹੜੇ ਬੋਟੇ ਆ ਕਾਹਦੇ ਬਣੇ ਹੋਏ ਆ ਤੇ ਕਾਹਦੇ ਕੰਮ ਆਉਂਦੇ ਆ ਇਹ?
ਇਹ ਗੱਤੇ ਤੇ ਗਾਚਣੀ ਤੋਂ ਤਿਆਰ ਹੁੰਦੇ ਆ।
ਜਗਵਿੰਦਰ ਜੋਧਾ ਜੀ,
ਠੀਕ ਹੈ ਜੀ।
ਤੇ ਇਹ ਪਹਿਲਾਂ ਵਾਲੇ ਜ਼ਮਾਨਿਆਂ ਦੇ ਵਿੱਚ ਤਾਂ ਇਹਦੇ ਵਿੱਚ ਲੱਡੂ ਵਗੈਰਾ ਰੱਖਦੇ ਹੁੰਦੇ ਸੀਗੇ ਜਦੋਂ ਬਰਾਤਾਂ ਆਉਂਦੀਆਂ ਸੀਗੀਆਂ।
ਵਾਹਦ ਬਲਕਾਰ ਔਲਖ, ਮਨਦੀਪ ਔਲਖ,
ਹਾਂਜੀ।
ਇਹਨਾਂ ਵਿੱਚ ਹੀ ਸਮਾਨ।
ਮਨ ਮਾਨ
ਹੁਣ ਤਾਂ ਬਸ ਇੱਕ ਦਿਖਾਉਣ
ਠੀਕ ਹੈ ਜੀ।
ਤੇ ਮਨਦੀਪ ਲੁਧਿਆਣਾ,
ਵਾਸਤੇ ਅਸੀਂ ਇੱਥੇ ਸੈਂਪਲ ਰੱਖੇ ਹੋਏ ਆ,
ਤੇ
ਇਹ ਸਾਰੇ ਸ਼ਾਇਰ ਪਹੁੰਚ ਗਏ ਹਨ।
ਪਰ ਅਸੀਂ ਇਹਨਾਂ ਨੂੰ ਹੁਣ ਲੁਧਿਆਣੇ ਅਸੀਂ ਆਪਦਾ ਮੇਲਾ ਲਾ ਕੇ ਆਏ, ਸਰਸ ਮੇਲਾ, ਉਹਦੇ ਵਿੱਚ ਸਾਡੀ ਸਾਰੀ ਸੇਲ ਹੋਈ ਸੀ ਵਧੀਆ।
ਅਸੀਂ ਕੁਝ ਮਿੰਟਾਂ ਤੱਕ
ਖਰੀਦਦੇ ਆ ਲੋਕ ਇਹਨਾਂ ਨੂੰ?
ਹਾਂਜੀ, ਲੋਕ ਇਹਨਾਂ ਨੂੰ ਹੁਣ ਖਰੀਦਦੇ ਆ।
ਜਦੋਂ ਤੁਸੀਂ ਆਡੀਅੰਸ ਦੇ ਵਿੱਚ
ਅੱਛਾ, ਖਰੀਦਦੇ ਆ।
ਹਾਂਜੀ।
ਇੱਥੇ ਪੰਡਾਲ ਦੇ ਵਿੱਚ ਪਹੁੰਚ ਜਾਓਗੇ, ਤੁਰੰਤ ਅਸੀਂ
ਜਿਵੇਂ ਇਹਨਾਂ ਨੂੰ ਜ਼ਿਆਦਾ ਖਰੀਦਣ ਵਾਲੇ ਅੱਜ ਦੀ ਡੇਟ ਚ ਕੌਣ ਆ, ਪਿੰਡਾਂ ਵਾਲੇ ਕਿ ਸ਼ਹਿਰਾਂ ਵਾਲੇ?
ਸ਼ਹਿਰਾਂ ਵਾਲੇ ਆ ਜੀ।
ਅੱਛਾ, ਸ਼ਹਿਰਾਂ ਵਾਲੇ ਖਰੀਦਦੇ ਆ।
ਕਵੀ ਦਰਬਾਰ ਸ਼ੁਰੂ ਕਰ ਲਵਾਂਗੇ, ਨਹੀਂ ਤਾਂ ਜਿਹੜੇ ਸ਼ਾਇਰ
ਠੀਕ ਹੈ। ਤੇ ਬੇਬੇ ਵੀ ਕੁਝ ਬਣਾਉਂਦੇ ਆ? ਹੈ?
ਮੈਂ ਹੀ ਬਣਾਇਆ ਇਹ ਜੀ ਆਹ ਈਨੂ ਨਾਲੇ।
ਇੱਥੇ ਪਹੁੰਚੇ ਹਨ ਉਹਨਾਂ ਦੀ ਸ਼ਾਇਰੀ ਦੀ ਇੰਨੀ ਤਾਕਤ
ਕਿੰਨੀ ਉਹ ਨਾਂ ਕੀ ਹੈ ਬੇਬੇ ਤੁਹਾਡਾ?
ਮੇਰੇ ਨਾਲ ਚ ਤਿੰਨ ਕੋਰਾ ਜੀ।
ਵੀ ਹੈ ਕਿ ਉਹ ਖੁਦ ਉਹਨਾਂ ਦੀ ਜਦੋਂ ਸ਼ੇਅਰ ਤੁਸੀਂ ਸੁਣੋਗੇ, ਤੁਸੀਂ ਮਜਬੂਰ ਹੋ ਜਾਓਗੇ ਕਿ ਵਿੱਚ ਚੱਲੀਏ ਕਿਤਾਬਾਂ ਜਾਂ ਹੋਰ ਖਰੀਦੋ ਫਰੋਖਤ ਤਾਂ ਬਾਅਦ ਦੇ ਵਿੱਚ ਹੀ ਵੀ ਹੋ ਜਾਏਗੀ।
ਚਤਨ ਕੌਰ। ਤੁਹਾਡਾ ਉਮਰ ਕਿੰਨੀ ਹੋ ਗਈ ਜੀ? 95 ਸਾਲ। 95 ਸਾਲ ਉਮਰ ਦੱਸਦੇ ਬੇਬੇ ਦੀ। ਤੇ ਆਹ ਦੇਖ ਲਓ ਕਿੰਨੀਆਂ ਵਧੀਆ ਚੀਜ਼ਾਂ ਬਣਾਉਂਦੀ ਹੈਗੀ। ਇਹ ਹੁੰਦੀ ਹੈ ਕਿਰਤ ਨਾ, ਕਿਉਂਕਿ ਅੱਜ ਕੱਲ ਜਿਹੜੇ ਆਪਣੀ ਉਮਰ ਦੇ ਬੰਦੇ ਆ ਉਹ ਘੱਟ ਕੰਮ ਕਰਦੇ ਆ।
ਤੋ ਜਿਵੇਂ ਖਬਰਾਂ ਇੱਕ ਵਾਰ ਆਉਂਦੀਆਂ ਹੈਗੀਆਂ, ਇਸੇ ਤਰ੍ਹਾਂ ਇਹ ਕਵੀ ਦਰਬਾਰ ਇੱਕ ਵਾਰ ਹੋਣਾ ਹੈ,
ਇਹ ਬੇਬੇ ਹੋਰੀ ਕਿੰਨਾ ਕੰਮ ਕਰਦੇ ਤੁਹਾਡੇ ਸਾਹਮਣੇ ਆ। ਤੇ ਇੱਕ ਚੀਜ਼ ਮੈਂ ਵੀ ਆਪਣੇ ਵੱਲੋਂ ਅਪੀਲ ਕਰਨੀ ਚਾਹੂੰਗਾ ਵੀ ਇਹ ਕੋਈ ਪੇਡ ਪ੍ਰਮੋਸ਼ਨ ਦਾ ਦੇਖੋ ਹੈ ਨਹੀਂਗੀ। ਇਹ ਜਿੰਨੀਆਂ ਵੀ ਚੀਜ਼ਾਂ ਆਪਣੇ ਪਿੰਡਾਂ 'ਚ ਪੁਰਾਣੇ ਵਿਰਸੇ ਨਾਲ ਸੰਬੰਧਿਤ ਚੀਜ਼ਾਂ, ਇਹਨਾਂ ਨੂੰ ਆ ਜਿਹੜੇ ਗਰੁੱਪ ਹੈ ਇਹਨਾਂ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ।
ਇੱਥੇ ਇੱਕ ਵਾਰ ਹੋਣਾ ਹੈ, ਉਸ ਤੋਂ ਬਾਅਦ ਇਹ ਹੋਰਾਂ ਸ਼ਹਿਰਾਂ 'ਚ ਵੀ ਹੁੰਦਾ ਰਹਿੰਦਾ ਹੈ, ਪਰ ਕਿਤਾਬਾਂ ਜਾਂ ਹੋਰ ਖਰੀਦੋ ਫਰੋਖਤ ਤੁਸੀਂ ਬਾਅਦ ਵਿੱਚ ਵੀ ਕਰ ਸਕਦੇ ਹੈਗੇ ਆ।
ਆਹ ਨੰਬਰ ਹੈ, ਕਿਸੇ ਨੇ ਵੀ ਕੋਈ ਚੀਜ਼ ਮੰਗਾਉਣੀ ਕਰਨੀ ਹੈ ਉਹ ਗੱਲਬਾਤ ਕਰਕੇ ਮੰਗਵਾ ਸਕਦਾ।
ਤੇ ਮੈਂ ਹੱਥ ਜੋੜ ਕੇ ਸਾਰੇ ਦੋਸਤਾਂ ਨੂੰ ਇਹ ਗੁਜ਼ਾਰਿਸ਼ ਕਰਦਾ ਹਾਂ ਕਿ ਉਹ ਕਿਰਪਾ ਕਰਕੇ ਪੰਡਾਲ ਵਿੱਚ ਆ ਕੇ ਆਪਣੀਆਂ ਜਿਹੜੀਆਂ ਸੀਟਾਂ ਤੇ
ਆਹ ਨੰਬਰ ਹੈ ਜੀ, ਪਿੰਡ ਸੇਮਾ ਕਲਾਂ ਨਥਾਣੇ ਦੇ ਨਾਲ ਪੈਂਦਾ, ਭੁੱਚੋ ਦੇ ਵੀ ਨਾਲ ਹੀ ਪੈਂਦਾ, ਜ਼ਿਲ੍ਹਾ ਬਠਿੰਡਾ ਹੈਗਾ। ਤੇ ਚੀਜ਼ਾਂ ਤੁਸੀਂ ਦੇਖ ਸਕਦੇ ਆ। ਆ ਇੱਧਰ ਆ ਡੋਰੀਆਂ ਹੀ ਆਹ ਸਾਰੀਆਂ ਪਈਆਂ।
ਹਾਂਜੀ, ਘੱਗਰਿਆਂ ਦੇ ਨਾਲੇ ਆ
ਬਿਰਾਜਮਾਨ ਹੋ ਜਾਣ।
ਅੱਛਾ ਜੀ।
ਡੋਰੀਆਂ ਹੈਗੀਆਂ ਜੀ।
ਤੇ
ਤੇ ਉਹ ਸਾਡੇ ਬਣਾਏ ਹੋਏ ਝੋਲੇ, ਇਹ ਸਾਡੀਆਂ ਟੋਕਰੀਆਂ।
ਬਸ ਕੁਝ ਮਿੰਟਾਂ ਦੇ ਅੰਦਰ ਅੰਦਰ ਅਸੀਂ ਇਹ ਕਵੀ ਦਰਬਾਰ
ਟੋਕਰੀਆਂ ਆ ਗਿਆ।
ਪੰਨੀ ਤੋਂ ਤਿਆਰ।
ਸ਼ੁਰੂ ਕਰਨ ਜਾ ਰਹੇ ਹਾਂ।
ਤੇ ਇੱਧਰ ਆਹ ਝੋਲੇ ਵਗੈਰਾ ਪਏ ਆ ਜੀ, ਜਿੰਨੀਆਂ ਵੀ ਚੀਜ਼ਾਂ ਉਹ ਤਾਂ ਤੁਹਾਡਾ ਨਹੀਂ ਕੋਈ ਸਮਾਨ ਖਾਣ ਪੀਣ ਵਾਲਾ, ਉਹ ਵੀ ਤੁਸੀਂ ਬਣਾਉਣੇ?
ਉਹ ਵੀ ਭੂਤ ਪਿੰਨੇ ਆ ਜੀ ਉਹ।
ਉਹ ਤੁਸੀਂ ਬਣਾਉਣੇ?
ਹਾਂਜੀ, ਉਹ ਅਸੀਂ ਬਣਾਉਂਦੇ ਆ।
ਅੱਛਾ, ਭੂਤ ਪਿੰਨੇ ਦਿਖਾਈ ਇੱਕ ਮਿੰਟ ਡੱਬਾ ਇਹ ਦਿਓ, ਜਿਹੜੇ ਅੱਜ ਕੱਲ 15-20 ਸਾਲ ਦੇ ਨਿਆਣੇ ਉਹਨਾਂ ਨੇ ਦੇਖੇ ਨਾ।
ਆਹ ਛੋਲਿਆਂ ਦੇ ਦਾਣੇ ਜਾਂ ਮੱਕੀ ਦੇ ਦਾਣਿਆਂ ਦੇ ਵੀਰੇ।
ਅੱਛਾ, ਆਹ ਭੂਤ ਪਿੰਨੇ ਹੀ ਬਣੇ ਹੋਏ ਆ, ਛੋਲਿਆਂ ਦੇ ਦਾਣੇ ਤੋਂ ਬਣੇ ਹੋਏ ਆ ਤੇ ਆਹ ਮੱਕੀ ਦੇ ਦਾਣਿਆਂ ਤੋਂ, ਦੋ ਤਰ੍ਹਾਂ ਦੀਆਂ ਵੈਰਾਈਟੀਆਂ। ਅੱਛਾ, ਇਹ ਕੌਣ ਦੱਸੂਗਾ ਜੀ ਵੀ ਭੂਤ ਪਿੰਨੇ ਹੀ ਕਾਹਤੋਂ ਕਹਿੰਦੇ ਇਹਨਾਂ ਨੂੰ? ਤੁਸੀਂ ਦੱਸ ਦਿਓ ਜੀ।
ਹਾਂਜੀ, ਇਹਨਾਂ ਨੂੰ ਪੁੱਛੋ ਜੀ, ਇਹਨਾਂ ਨੂੰ ਪਤਾ ਪਤਾ।
ਬੇਬੇ, ਆ ਭੂਤ ਪਿੰਨੇ ਕਾਹਤੋਂ ਕਹਿੰਦੇ ਇਹਨਾਂ ਨੂੰ? ਭੂਤਾਂ ਨੇ ਖਾਂਦੇ ਹੁੰਦੀਆਂ ਸੀ, ਕਾਹਤੋਂ ਬਣਾਉਂਦੇ ਭੂਤ?
ਇਹ ਤਾਂ ਜਵਾਕ ਆ, ਉਹ ਲੋਹੜੀਆਂ ਦੀਵਾਲੀਆਂ ਵੇਲੇ ਕਹਿੰਦੇ ਸਾਨੂੰ ਭੂਤ ਪਿੰਨੇ ਬਣਾ ਕੇ ਦਿਓ ਇਹਨਾਂ ਦੇ।
ਨਹੀਂ, ਇਹਨੂੰ ਭੂਤ ਪਿੰਨੇ ਕਾਹਤੋਂ ਕਹਿੰਦੇ ਆ?
ਕੀ ਪਤਾ ਹੁਣ ਵੀ ਕਹਿੰਦੇ ਵੀ ਭੂਤ ਪਿੰਨੇ ਭਾਈ।
ਅੱਛਾ, ਤੇ ਆ ਵਿੱਚ ਕੀ ਚੀਜ਼ ਹੈ ਜੀ ਇਹਦੇ ਚ?
ਇਹ ਬਾਜਰਾ ਵਿੱਚ ਹੀ।
ਮੈਂ ਇੱਕ ਵਾਰ ਫੇਰ
ਅੱਛਾ, ਬਾਜਰਾ ਵੀ। ਆਹ ਬਾਜਰਾ ਤੇ ਛੋਲੇ ਕਹਿ ਲਈਏ ਮਿਕਸ ਕਰਕੇ ਬਣਾਇਆ। ਆਹ ਮੇਰੇ ਕੋਲ ਬਾਜਰੇ ਦੇ ਨਾਲ ਜਿਹੜੀਆਂ ਇਹ ਮੱਕੀ ਦੀਆਂ ਖਿੱਲਾਂ ਉਹ ਮਿਕਸ ਕੀਤੀਆਂ ਤੇ ਬਾਕੀ ਹੋਰ ਖਿੱਲਾਂ ਖੁੱਲਾਂ ਵਾਹਵਾ ਚੀਜ਼ਾਂ ਬਣਾਈਆਂ ਹੋਈਆਂ।
ਮੇਲਾ ਜਾਤ ਦੇ ਗੁਰੂਆਂ ਦਾ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ, ਸਾਡੇ ਪਿਆਰੇ ਦੋਸਤ ਅਜ਼ੀਜ਼ ਜਗਤਾਰ ਗੁਰਜਾਨ, ਸੁਖਵਿੰਦਰ ਚੱਠਾ, ਪ੍ਰੀਤ ਕੈਂਸ, ਹਰਵਿੰਦਰ ਬਰਾੜ, ਐਡਵੋਕੇਟ ਰਣਜੀਤ ਸਿੰਘ ਬਰਾੜ।
ਤੇ ਬਾਕੀ ਇਸ ਤਰ੍ਹਾਂ ਦੇ ਗਰੁੱਪ ਜਿਹੜੇ ਬਣਦੇ ਹਨ, ਇਹਨਾਂ ਨੂੰ ਸਹਿਯੋਗ ਕਰੋ ਤਾਂ ਕਿ ਵੱਧ ਤੋਂ ਵੱਧ ਇਹ ਚੀਜ਼ ਤਰੱਕੀ ਕਰਨ। ਤਾਂ ਬਾਕੀ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।